ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਬਚਾਓ ਯਾਤਰਾ ਦਾ ਆਰੰਭ ਕੀਤਾ ਜਾ ਰਿਹਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਰਦਾਸ ਕਰਕੇ ਸ਼੍ਰੋਮਣੀ ਕਮੇਟੀ ਦੀ ਸਾਰੀ ਕੋਰ ਕਮੇਟੀ, ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਤੇ ਸਮੂਹ ਹਲਕਾ ਇੰਚਾਰਜ ਅੱਜ ਇੱਥੇ ਆਏ ਆ ਤੇ ਪੰਜਾਬ ਬਚਾਓ ਯਾਤਰਾ ਦੀ ਸ਼ੁਰੂਆਤ ਜਿਹੜੀ ਆ ਅਰਦਾਸ ਕਰਕੇ ਕੀਤੀ ਜਾ ਰਹੀ ਆ। ਹਾਲਾਤ ਜੋ ਅੱਜ ਪੰਜਾਬ ਦੇ ਹੈਗੇ ਆ, ਉਹ ਦੱਸਣ ਦੀ ਲੋੜ ਨਹੀਂ, ਸਾਰੇ ਪੰਜਾਬੀਆਂ ਨੂੰ ਪਤਾ ਹੈ ਕਿ ਕੀ ਹਾਲਾਤ ਆ। ਤਰਾਹ ਤਰਾਹ ਲੋਕਾਂ ਦੇ ਵਿੱਚ ਹੋਈ ਪਈ ਆ, ਝੂਠ ਤੂਫਾਨ ਦਾ ਪ੍ਰਚਾਰ ਕੀਤਾ ਜਾ ਰਿਹਾ, ਖਜ਼ਾਨਾ ਜਿਹੜਾ ਪੰਜਾਬ ਦਾ ਲੁੱਟਿਆ ਜਾ ਰਿਹਾ, ਚਾਹੇ ਉਹ ਮੀਡੀਆ ਦੇ ਉੱਤੇ ਝੂਠੇ ਪ੍ਰਚਾਰ ਵਾਸਤੇ ਆ ਤੇ ਚਾਹੇ ਕੋਈ ਜਿਹੜੀਆਂ ਬੋਗਸ ਸਕੀਮਾਂ ਉਹ ਦੱਸਣ ਵਾਸਤੇ ਆ। ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਸਾਰਾ ਜਿਹੜਾ ਕੱਚਾ ਚਿੱਠਾ ਖੋਲ੍ਹਣ ਵਾਸਤੇ ਤੇ ਪੰਜਾਬ ਦੇ ਹਾਲਾਤ ਪਬਲਿਕ ਦੇ ਨਾਲ ਸਾਂਝੇ ਕਰਨ ਵਾਸਤੇ ਇਹ ਪੰਜਾਬ ਬਚਾਓ ਯਾਤਰਾ ਜਿਹੜੀ ਆ ਇਹ ਸ਼ੁਰੂ ਕੀਤੀ ਜਾ ਰਹੀ।
ਰੂਟ ਪਲਾਨ ਕੀ ਰਹੇਗਾ ਇਹਦਾ ਤੇ ਕਿੰਨੇ ਦਿਨ ਰਹੇਗੀ ਯਾਤਰਾ?
ਇਹ ਯਾਤਰਾ ਜੀ ਪਹਿਲਾਂ ਚਾਲੀ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਾਊਗੀ, ਇਹ ਸਾਰਾ ਫਰਵਰੀ ਦਾ ਮਹੀਨਾ ਚੱਲੂਗੀ ਤੇ ਇੱਥੋਂ ਅੱਜ ਅਟਾਰੀ ਤੋਂ ਜਿਹੜੀ ਇਹਦੀ ਸ਼ੁਰੂਆਤ ਹੋਊਗੀ ਤੇ ਸਾਰੇ ਹਲਕਿਆਂ ਦੇ ਵਿੱਚ ਇੱਕ ਦਿਨ ਦੇ ਵਿੱਚ ਦੋ ਦੋ ਹਲਕੇ ਵਿਧਾਨ ਸਭਾ ਦੇ ਜਿਹੜੇ ਆ ਉਹ ਹੋਣਗੇ। ਤੇ
ਕੀ ਅਸਰ ਕੀ ਅਸਰ ਮਿਲਣ ਦੀ ਸੰਭਾਵਨਾ? ਕਿਉਂਕਿ ਅ, ਪੰਜਾਬ ਸਰਕਾਰ ਇਹ ਕਹਿ ਰਹੀ ਹੈ ਕਿ ਅ, ਪਹਿਲਾਂ ਜਿਹੜੀਆਂ ਸਰਕਾਰਾਂ ਉਹਨਾਂ ਨੇ ਸਭ ਕੁਝ ਖਰਾਬ ਕੀਤਾ ਤਾਂ ਅਸੀਂ ਸਹੀ ਕਰਨ ਚ ਲੱਗੇ ਹਾਂ, ਉਹ ਆਪਣਾ ਪ੍ਰਚਾਰ ਕਰਦੇ ਪਏ।
ਜੇ ਆਪਾਂ ਡਾਟਿਆਂ ਨੂੰ ਦੇਖੀਏ ਤਾਂ ਉਹਨਾਂ ਸੱਤਰ ਸਾਲਾਂ ਦੇ ਵਿੱਚ ਉਨੀ ਡਿਵੈਲਪਮੈਂਟ ਜਾਂ ਓਨਾ ਪੋਜ਼ਿਟਿਵ ਕੰਮ ਨਹੀਂ ਹੋਇਆ ਜਿੰਨਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਪੰਦਰਾਂ ਸਾਲਾਂ ਦੇ ਵਿੱਚ ਕਰ ਦਿਖਾਇਆ। ਤੇ ਜੋ ਵੀ ਡਿਵੈਲਪਮੈਂਟ ਹੋਈ ਆ, ਚਾਹੇ ਬਿਜਲੀ ਸਰਪਲਸ ਹੋਈ ਆ, ਚਾਹੇ ਸੜਕਾਂ ਦਾ ਜਾਲ ਵਿਛਿਆ, ਚਾਹੇ ਏਅਰਪੋਰਟ ਬਣੇ ਆ, ਜੋ ਵੀ ਹੋਇਆ ਵਿਕਾਸ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵਿੱਚ ਹੀ ਹੋਇਆ। ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਬਚਾਓ ਯਾਤਰਾ ਦਾ ਆਰੰਭ ਕੀਤਾ ਜਾ ਰਿਹਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਰਦਾਸ ਕਰਕੇ ਸ਼੍ਰੋਮਣੀ ਕਮੇਟੀ ਦੀ ਸਾਰੀ ਕੋਰ ਕਮੇਟੀ, ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਤੇ ਸਮੂਹ ਹਲਕਾ ਇੰਚਾਰਜ ਅੱਜ ਇੱਥੇ ਆਏ ਆ ਤੇ ਪੰਜਾਬ ਬਚਾਓ ਯਾਤਰਾ ਦੀ ਸ਼ੁਰੂਆਤ ਜਿਹੜੀ ਆ ਅਰਦਾਸ ਕਰਕੇ ਕੀਤੀ ਜਾ ਰਹੀ ਆ। ਹਾਲਾਤ ਜੋ ਅੱਜ ਪੰਜਾਬ ਦੇ ਹੈਗੇ ਆ ਉਹ ਦੱਸਣ ਦੀ ਲੋੜ ਨਹੀਂ, ਸਾਰੇ ਪੰਜਾਬੀਆਂ ਨੂੰ ਪਤਾ ਹੈ ਕਿ ਕੀ ਹਾਲਾਤ ਆ। ਤਰਾਹ ਤਰਾਹ ਲੋਕਾਂ ਦੇ ਵਿੱਚ ਹੋਈ ਪਈ ਆ, ਝੂਠ ਤੂਫਾਨ ਦਾ ਪ੍ਰਚਾਰ ਕੀਤਾ ਜਾ ਰਿਹਾ, ਖਜ਼ਾਨਾ ਜਿਹੜਾ ਪੰਜਾਬ ਦਾ ਲੁੱਟਿਆ ਜਾ ਰਿਹਾ, ਚਾਹੇ ਉਹ ਮੀਡੀਆ ਦੇ ਉੱਤੇ ਝੂਠੇ ਪ੍ਰਚਾਰ ਵਾਸਤੇ ਆ ਤੇ ਚਾਹੇ ਕੋਈ ਜਿਹੜੀਆਂ ਬੋਗਸ ਸਕੀਮਾਂ ਉਹ ਦੱਸਣ ਵਾਸਤੇ ਆ। ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਸਾਰਾ ਜਿਹੜਾ ਕੱਚਾ ਚਿੱਠਾ ਖੋਲ੍ਹਣ ਵਾਸਤੇ ਤੇ ਪੰਜਾਬ ਦੇ ਹਾਲਾਤ ਪਬਲਿਕ ਦੇ ਨਾਲ ਸਾਂਝੇ ਕਰਨ ਵਾਸਤੇ ਇਹ ਪੰਜਾਬ ਬਚਾਓ ਯਾਤਰਾ ਜਿਹੜੀ ਆ ਇਹ ਸ਼ੁਰੂ ਕੀਤੀ ਜਾ ਰਹੀ।
ਰੂਟ ਪਲਾਨ ਕੀ ਰਹੇਗਾ ਇਹਦਾ ਤੇ ਕਿੰਨੇ ਦਿਨ ਰਹੇਗੀ ਯਾਤਰਾ?
ਇਹ ਯਾਤਰਾ ਜੀ ਪਹਿਲਾਂ ਚਾਲੀ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਾਊਗੀ, ਇਹ ਸਾਰਾ ਫਰਵਰੀ ਦਾ ਮਹੀਨਾ ਚੱਲੂਗੀ ਤੇ ਇੱਥੋਂ ਅੱਜ ਅਟਾਰੀ ਤੋਂ ਜਿਹੜੀ ਇਹਦੀ ਸ਼ੁਰੂਆਤ ਹੋਊਗੀ ਤੇ ਸਾਰੇ ਹਲਕਿਆਂ ਦੇ ਵਿੱਚ ਇੱਕ ਦਿਨ ਦੇ ਵਿੱਚ ਦੋ ਦੋ ਹਲਕੇ ਵਿਧਾਨ ਸਭਾ ਦੇ ਜਿਹੜੇ ਆ ਉਹ ਹੋਣਗੇ। ਤੇ
ਕੀ ਅਸਰ ਕੀ ਅਸਰ ਮਿਲਣ ਦੀ ਸੰਭਾਵਨਾ? ਕਿਉਂਕਿ ਅ, ਪੰਜਾਬ ਸਰਕਾਰ ਇਹ ਕਹਿ ਰਹੀ ਹੈ ਕਿ ਅ, ਪਹਿਲਾਂ ਜਿਹੜੀਆਂ ਸਰਕਾਰਾਂ ਉਹਨਾਂ ਨੇ ਸਭ ਕੁਝ ਖਰਾਬ ਕੀਤਾ ਤਾਂ ਅਸੀਂ ਸਹੀ ਕਰਨ ਚ ਲੱਗੇ ਹਾਂ, ਉਹ ਆਪਣਾ ਪ੍ਰਚਾਰ ਕਰਦੇ ਪਏ।
ਜੇ ਆਪਾਂ ਡਾਟਿਆਂ ਨੂੰ ਦੇਖੀਏ ਤਾਂ ਉਹਨਾਂ ਸੱਤਰ ਸਾਲਾਂ ਦੇ ਵਿੱਚ ਉਨੀ ਡਿਵੈਲਪਮੈਂਟ ਜਾਂ ਉਹਨਾਂ ਪੋਜ਼ਿਟਿਵ ਕੰਮ ਨਹੀਂ ਹੋਇਆ ਜਿੰਨਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਪੰਦਰਾਂ ਸਾਲਾਂ ਦੇ ਵਿੱਚ ਕਰ ਦਿਖਾਇਆ। ਤੇ ਜੋ ਵੀ ਡਿਵੈਲਪਮੈਂਟ ਹੋਈ ਹੈ, ਚਾਹੇ ਬਿਜਲੀ ਸਰਪਲਸ ਹੋਈ ਆ, ਚਾਹੇ ਸੜਕਾਂ ਦਾ ਜਾਲ ਵਿਛਿਆ, ਚਾਹੇ ਏਅਰਪੋਰਟ ਬਣੇ ਆ, ਜੋ ਵੀ ਹੋਇਆ ਵਿਕਾਸ, ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵਿੱਚ ਹੀ ਹੋਇਆ।